Friends, welcome back to our YouTube channel. मौसम देख सकते हो, बहुत ही ਸੋਹਣਾ हो रहा है और मम्मी ने इधर कपड़े सूखने भी डाल दिए हैं। हेलो मम्मा।
ਹੈਲੋ, ਸਤਿ ਸ਼੍ਰੀ ਅਕਾਲ ਜੀ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਪਹਿਰਾਵੇ ਤੇ। ਤੇ ਤੁਸੀਂ ਦੇਖ ਸਕਦੇ ਹੋ ਮੇਰੇ ਚਾਰ ਚੁਫੇਰੇ ਕੱਪੜੇ ਹੀ ਕੱਪੜੇ, ਕੱਪੜੇ ਹੀ ਕੱਪੜੇ, ਕਿਉਂਕਿ ਆਪਾਂ 2 ਦਿਨ ਤੋਂ ਲਗਾਤਾਰ ਘਰੇ ਨਹੀਂ ਸੀ, ਬਸ ਕਦੇ ਇੱਧਰ ਕਦੇ ਉੱਧਰ, ਇਹਦੇ ਕਰਕੇ ਕੱਪੜੇ ਆਪਣੇ ਜਮ੍ਹਾਂ ਹੋ ਗਏ ਸੀ। ਆਪਾਂ ਨੇ ਕੱਪੜੇ ਧੋਤੇ ਨੇ ਜੀ ਸਾਰੇ। ਤੇ ਅੱਜ ਜਿਹੜਾ ਮੌਸਮ ਹੈ ਤੁਸੀਂ ਦੇਖ ਸਕਦੇ ਹੋ, ਬਹੁਤ ਠੰਡ ਹੋਈ ਪਈ, ਬਹੁਤ ਠੰਡ ਹੈ, ਬਹੁਤ ਠੰਡ, ਹਵਾ ਚੱਲ ਰਹੀ ਠੰਡੀ। ਤੇ ਕੰਮ ਕੁਮ ਅਸੀਂ ਕਰ ਲਿਆ ਸਾਰਾ ਮਾਵਾਂ ਧੀਆਂ ਨੇ। ਅਸੀਂ ਫੇਰ ਅੱਜ ਬਾਜ਼ਾਰ ਜਾਣਾ। ਤੁਹਾਨੂੰ ਪਤਾ ਸਾਨੂੰ ਫੰਕਸ਼ਨ ਆ ਗਏ ਨੇ ਮੈਰਿਜ ਦੇ ਹਨਾ, ਤਿੰਨ ਚਾਰ ਇਕੱਠੇ ਹੀ, ਤੇ ਉਹਦੇ ਕਰਕੇ ਸਾਡਾ ਕਦੇ ਕੁਛ ਮੁੱਕ ਗਿਆ ਸਮਾਨ, ਕਦੇ ਕੁਛ ਮੁੱਕ ਗਿਆ, ਕਦੇ ਕੁਛ ਮੁੱਕ ਗਿਆ। ਤੇ ਕੱਲ ਅਸੀਂ ਗਏ ਸੀ, ਆਪਣੀ ਭੈਣ ਅਮਰੀਕਾ ਤੋਂ ਆਏ ਸੀ, ਉਹਨਾਂ ਨੂੰ ਮਿਲਣ ਹਨਾ। ਤੁਸੀਂ ਵਲੌਗ ਦੇ ਵਿੱਚ ਦੇਖਿਆ, ਬੜਾ ਵਧੀਆ ਲੱਗਿਆ ਤੇ ਬਹੁਤ ਹੀ ਵਧੀਆ ਨੇਚਰ ਹੈ ਦੀਦੀ ਦੀ, ਇੰਨਾ ਵਧੀਆ ਲੱਗਿਆ ਨਾ ਪੁੱਛੋ ਨਾ। ਸਾਨੂੰ ਲੱਗਿਆ ਨਹੀਂ ਅਸੀਂ ਫਸਟ ਟਾਈਮ ਮਿਲੇ ਆ ਹਨਾ, ਕਿ ਜਿਵੇਂ ਆਪਾਂ ਕਿਸੇ ਨੂੰ, ਉਹ ਤਾਂ ਸਾਨੂੰ ਜਾਣਦੇ ਨੇ ਹਨਾ ਤੇ ਅਸੀਂ ਉਹਨਾਂ ਨੂੰ ਨਹੀਂ ਜਾਣਦੇ, ਪਰ ਨਾ ਇੰਨਾ ਵਧੀਆ ਲੱਗਿਆ, ਬਹੁਤ ਜ਼ਿਆਦਾ ਵਧੀਆ ਲੱਗਿਆ। ਤੇ thank you so much ਸ਼ੈਲੀ ਦੀਦੀ, ਬੜਾ ਵਧੀਆ ਲੱਗਿਆ, ਲਵ you so ਮੱਚ। ਤੇ ਚਲੋ ਜੀ, ਹੁਣ ਕਰਦੇ ਆਪਾਂ ਕੰਮ ਕੰਟੀਨਿਊ। ਦੇਖੋ ਕੱਪੜੇ ਸਾਰੇ ਲੋਅਰਾਂ ਮੋਟੀਆਂ, ਸਵੈਟ ਸ਼ਰਟਾਂ ਮੋਟੀਆਂ, ਇਹ ਮੈਨੂੰ ਲੱਗਦਾ ਸੁੱਕਣ ਨੂੰ 2-3 ਦਿਨ ਲੱਗ ਜਾਣਗੇ, ਇਹੋ ਜਿਹਾ ਮੌਸਮ ਹੈ। ਤੇ ਉਧਰ ਵੀ ਆਪਾਂ ਨੇ ਪਾਤੇ, ਉਧਰ ਵੀ ਪਾ, ਮੇਰੇ ਮੂੰਹ 'ਚ ਵਾੜ ਕੈਮਰਾ, ਮੇਰੇ ਮੂੰਹ 'ਚ ਵਾੜ ਕੈਮਰਾ। ਤੇ ਦਮਨ ਪੁੱਤ ਮੇਰੀ ਹੈਲਪ ਕਰਵਾ ਰਿਹਾ। ਦਮਨ ਨੇ ਜਿਹੜਾ ਅੰਦਰ ਦਾ ਕੰਮ ਹੈ ਸਾਰਾ ਸੰਭਾਲਿਆ। ਮੈਂ ਰੋਟੀ ਰੂਟੀ ਬਣਾਤੀ, ਸਾਰਾ ਕੁਝ ਕਰਤਾ, ਸਿਰਫ ਥੋੜੇ ਜਿਹੇ ਕੱਪੜੇ ਰਹਿ ਗਏ। ਚੱਲ ਦਮਨ, ਹੁਣ ਤੁਹਾਡੀ ਵਾਰੀ ਏ ਨਹਾਉਣ ਦੀ, ਠੀਕ ਹੈ, ਕਿਉਂਕਿ ਮੈਂ ਤੇ ਨਹਾ ਲਈ ਆ ਤੇ ਦਮਨ ਨਹੀਂ ਰਹਿੰਦੀ। ਮੈਨੂੰ ਲੱਗਦਾ ਨਹੀਂ ਹੋਣਾ ਦੇਖ ਕੇ ਕਿ ਮੈਂ ਨਹਾ ਲਈ ਆ। ਤੇ ਇੱਕ ਮੈਂ ਵੀਡੀਓ ਵੇਖਣ ਡਈ, ਉਹ ਮੁੰਡਾ ਨਾ ਗੱਡੀ 'ਚ ਬੈਠਾ ਸਾਰਿਆਂ ਨੂੰ ਕਹਿ ਰਿਹਾ, ਉਹੀ ਜਾਂਦਾ, ਬਾਈ ਮੈਂ ਅੱਜ ਨਹਾ ਲਿਆ, ਬਾਈ ਮੈਂ ਅੱਜ ਨਹਾ ਲਿਆ,
ਬਾਈ ਮੈਂ ਅੱਜ ਨਹਾ ਕੇ ਆਇਆ।
ਅੱਜ ਮੈਂ ਨਹਾ ਕੇ ਆਇਆ। ਸਾਰੇ ਕਈ ਤਾਂ ਵਿਚਾਰੇ ਹੈਰਾਨ ਹੋ ਰਹੇ ਨੇ ਤੇ ਕਈ ਹੈਰਾਨ ਹੋ ਰਹੇ, ਕਈ ਕਹਿੰਦੇ ਇਹ ਕਿਉਂ ਕਹਿ ਰਿਹਾ, ਕਈਆਂ ਨੂੰ ਸਮਝ ਲੱਗ ਗਈ ਕਿ ਇਹ ਜਾਣ ਕੇ ਮਜ਼ਾਕ ਕਰਨ ਡਿਆ। ਮੈਂ ਵੀ ਸੁੱਕਣੇ ਪਾਵਾਂ ਮਸ਼ੀਨ 'ਚ, ਬੂਟ ਨੇ ਬਸ ਪਾਏ ਹੋਏ। ਤੇ ਆਪਣੀ ਕਮਲਜੀਤ ਭੈਣ ਕੈਨੇਡਾ ਦਾ ਵਾਲੀ ਦਾ ਫੋਨ ਆਇਆ ਸੀ, ਉਹਨਾਂ ਨੇ ਵਲੌਗ ਦੇਖਿਆ ਸਾਡਾ ਬਠਿੰਡੇ ਵਾਲਾ ਤੇ ਉਹਨਾਂ ਨੂੰ ਬੜਾ ਵਧੀਆ ਲੱਗਿਆ। ਕਹਿੰਦੇ ਮੈਨੂੰ ਇੰਨੀ ਖੁਸ਼ੀ ਹੋਈ ਦੇਖ ਕੇ, ਬਹੁਤ ਵਧੀਆ ਲੱਗਿਆ ਕਿ ਤੁਸੀਂ ਆਪਣੀਆਂ ਪੁਰਾਣੀਆਂ ਸਹੇਲੀਆਂ ਨੂੰ ਮਿਲੇ। ਤੇ ਅਸੀਂ ਗਏ ਵੀ 7-8 ਸਾਲ ਬਾਅਦ ਹਾਂ ਤੇ ਬੜਾ ਵਧੀਆ ਲੱਗਿਆ। ਕਹਿੰਦੇ ਮੈਨੂੰ ਵੀ ਬਹੁਤ ਵਧੀਆ ਲੱਗਿਆ ਕਿ ਸਾਰੇ ਜਿਹੜੀਆਂ ਤੁਹਾਡੀਆਂ ਸਹੇਲੀਆਂ ਸੀ ਉਹ ਵੀ ਬਹੁਤ ਵਧੀਆ ਸੀ ਨੇਚਰ ਦੀਆਂ। ਤੇ thank you ਜੀ, ਐਵੇਂ ਪਿਆਰ ਕਰਦੇ ਰਹੋ।
ਇੰਨੇ ਘਟੀਆ ਹੱਥ ਆ ਰਹੇ ਨੇ ਨਾ, ਰੀਅਲ ਚ ਇੰਨੇ ਸੋਹਣੇ ਲੱਗ ਰਹੇ ਨੇ।
ਇਹ ਠੰਡ ਕਰਕੇ ਨਾ ਡਰਾਈ ਡਰਾਈ ਹੋਏ ਪਏ ਨੇ। ਆਹ ਦੇਖ ਮੇਰੇ ਦੇਖ ਕਿਵੇਂ ਦੇ ਹੋਏ ਪਏ ਨੇ। ਮੈਂ ਕੱਲ ਨੇਲ ਪੇਂਟ ਲਾਇਆ ਸੀ, ਲੱਗ ਰਿਹਾ ਹੈ ਐ ਬੁੱਢਿਆਂ ਵਰਗੇ ਹੱਥ ਹੋ ਗਏ ਨੇ। ਹੁਣ ਵਿੱਚ ਕਿਸੇ ਨੇ ਉੱਠ ਕੇ ਕਹਿ ਦੇਣਾ ਤੂੰ ਬੜੀ ਜਵਾਨ ਬਣਦੀ ਹੈ।
ਹੁਣ ਮੈਂ ਸਕੂਟਰੀ ਤੇ ਬਾਜ਼ਾਰ ਜਾਣਾ ਠੰਡ 'ਚ, ਮੈਂ ਤਾਂ ਠਰ ਜਾਣਾ।
ਬੱਸ ਤੇ ਬਾਗੀਓ।
ਹੈ?
ਬੱਸ ਤੇ ਬਾਗੀਓ।
ਹਾਂ, ਮੈਂ ਆਪ ਕਹਿੰਦੀ ਹਾਂ ਬੱਸ ਤੇ ਆਉਂਦੇ ਹੋਏ ਮਾਸੀ ਹੋਰੀ ਛੱਡ ਜਾਣਗੇ ਮੈਨੂੰ।
ਹਾਂ, ਬੱਸ ਤੇ ਸਬਸਕ੍ਰਾਈਬਰਾਂ ਨੇ ਘੇਰ ਲੈਣਾ।
ਫਿਰ ਕੀ,
Bassi family, Bassi family.
ਇੰਨੇ ਵੀ ਨਹੀਂ ਉਹ ਹੈਗੇ ਆਪਾਂ। ਤੂੰ ਮੇਰੇ ਮੂੰਹ 'ਚ ਕਿਉਂ ਕੈਮਰਾ ਫੜਦੀ ਹੈ? ਹੈਂ? ਦਰਵਾਜ਼ਾ ਦੇਖ ਕਿੰਨਾ ਗੰਦਾ। ਮੇਰੇ ਕੱਪੜੇ ਧੁੱਪ ਗਏ ਸਾਰੇ ਗਾਇਸ। ਅੰਮਾ, ਮੇਰਾ ਨੱਕ ਲਾਲ ਹੋ ਗਿਆ ਦਮੂ ਦੇਖ, ਹਨਾ?
ਮੇਰਾ ਵੀ ਹੋ ਗਿਆ।
ਤੇਰਾ ਤਾਂ ਕਾਲਾ ਹੋ ਗਿਆ। ਇੱਧਰ ਆਪਾਂ ਨੇ ਹੀਟਰ ਲਾ ਰੱਖਿਆ, ਹੁਣ ਆਪਾਂ ਹੀਟਰ ਸੇਕ ਕੇ ਫਿਰ ਕੰਮ ਕਰਨੇ, ਕੱਪੜੇ ਧੋਣ। ਜਦੋਂ ਹੱਥ ਠਰ ਜਾਂਦੇ ਨੇ ਉਦੋਂ ਹੀ ਹੀਟਰ ਸੇਕ ਲਈਦਾ। ਲਿਆ ਲੋ ਜੀ, ਪੀਏ ਆਪਾਂ ਘੁੱਟ ਚਾਹ ਦਾ ਤੇ ਫਿਰ ਕਰੀਏ ਕੰਮ, ਕਿਉਂਕਿ ਕੰਮ ਸਾਡੇ ਬਹੁਤ ਪਏ ਨੇ। ਮੇਰੇ ਕੰਮ ਤਾਂ ਵੈਸੇ ਕੱਪੜੇ ਚੇਂਜ ਕਰਕੇ ਮੈਂ ਬਾਜ਼ਾਰ ਹੀ ਜਾਣਾ। ਕੰਮ ਛੋਟੇ ਛੋਟੇ ਬਹੁਤ ਪਏ ਨੇ, ਪਰ ਪਿੱਛੋਂ ਮੈਨੂੰ ਪਤਾ ਕਿ ਦਮਨ ਨੇ ਕਰ ਲੈਣੇ ਨੇ। ਚੱਲ ਪੁੱਤਰੀ, ਉਹ ਹਵਾ ਦੇ ਹਾਰੀ ਇੱਧਰੋਂ।
ਹੂੰ।
ਬਹੁਤ ਠੰਡ ਆ ਜੀ, ਠੰਡ ਤੋਂ ਬਚ ਕੇ ਰਹੋ ਸਾਰੇ ਜਣੇ। ਪਿੰਨੀਆਂ ਪੁੰਨੀਆਂ ਖਾਓ, ਪੰਜੀਰੀ ਪੰਜੂਰੀ ਖਾਓ। ਤੇ ਅਸੀਂ ਇਸ ਵਾਰ ਖੋਇਆ ਨਹੀਂ ਕੱਢਿਆ ਹੈਗਾ, ਜੀ ਕਰਨ ਡਿਆ ਮੇਰਾ। ਦੇਖਦੀ ਹਾਂ ਕਿੱਦਾਂ ਟਾਈਮ ਲੱਗਦਾ। ਖੋਆ ਕੀ ਕੱਢਣਾ, ਹੋਰ ਹੀ ਨਹੀਂ ਕੰਮ ਮੁੱਕਣ ਡੇ।
ਚਲੋ।
ਆਹ ਦੇਖੋ ਜੀ, ਸਾਡੇ ਘਰੇ ਨਵਾਂ ਮਹਿਮਾਨ ਆਇਆ, ਨਵੀਂ ਚੀਜ਼ ਲੈ ਕੇ ਆਏ ਪਿਓ ਧੀ ਦੋਨੇ। ਇਹਨਾਂ ਨੇ ਮੈਨੂੰ ਦੱਸਿਆ ਵੀ ਨਹੀਂ ਹੈਗਾ, ਬੜੇ ਖਰਾਬ ਨੇ ਇਹ। ਕੌਫੀ ਵਾਲੀ ਮਸ਼ੀਨ। ਪਾਣੀ ਜ਼ਿਆਦਾ ਪਾ ਲਿਆ ਪੁੱਤ, ਬਿਲਕੁਲ ਐਨ ਡਾਰਕ ਬਣਦੀ ਹੈ, ਪਾਣੀ ਜ਼ਿਆਦਾ ਪਾ ਲਿਆ ਤੂੰ। ਕਿੰਨੇ ਦੀ ਆਈ ਹੈ?
450 ਦੀ।
ਲਓ ਜੀ, ਅਵਤਾਰ ਤੇ ਦਮਨ ਨੇ ਲਿਆਂਦੀ ਤੇ ਇਹਨਾਂ ਨੇ ਮੈਨੂੰ ਬਿਲਕੁਲ ਨਹੀਂ ਦੱਸਿਆ। ਮੇਰੇ ਤੋਂ ਇਹਨਾਂ ਨੇ ਲੁਕੋ ਰੱਖਿਆ ਤੇ ਇਹਨਾਂ ਨੇ ਕੌਫੀ ਵਾਲੀ ਮਸ਼ੀਨ ਲਿਆਂਦੀ। ਹੁਣ ਮੈਨੂੰ ਨਾ ਬਣਾ ਕੇ ਪਿਆਣ ਲੱਗੇ, ਕਹਿੰਦੇ ਤੁਸੀਂ ਪੀ ਕੇ ਦੇਖੋ ਮਮਾ। ਮੈਂ ਕਿਹਾ ਚੱਲ ਠੀਕ ਹੈ। ਕੱਪੜੇ ਕੁਪੜੇ ਧੋ ਕੇ ਆਪਾਂ ਘਰ ਦੇ ਸਾਰੇ ਕੰਮ ਨਿਬੇੜ ਕੇ ਤੇ ਆਪਾਂ ਚਲੇ ਗਏ ਸੀ ਬਾਜ਼ਾਰ। ਮਤਲਬ ਮੈਂ ਇਕੱਲੀ, ਮੈਂ ਬੱਸ ਤੇ ਗਈ ਸੀ ਤੇ ਬੱਸ ਤੇ ਜਾ ਕੇ ਤੇ ਲੈ ਕੇ ਮੈਨੂੰ ਅਵਤਾਰ ਹੋਰੀ ਆਏ ਨੇ ਤੇ ਮੈਂ ਆਪਣੇ ਸਾਰੇ ਕੰਮ ਨਿਬੇੜ ਲਏ, ਥੋੜ੍ਹੇ ਬਹੁਤੇ ਹਜੇ ਵੀ ਰਹਿ ਗਏ ਨੇ। ਤੇ ਅੱਜ ਜਦੋਂ ਮੈਂ ਸੁਨਾਮ ਬੱਸ ਤੋਂ ਉਤਰੀ ਤੇ ਅੱਡੇ ਤੋਂ ਮੈਂ ਤੁਰ ਕੇ ਜਾ ਰਹੀ, ਆਟੋ ਮੈਨੂੰ ਮਿਲਿਆ ਕੋਈ ਨਹੀਂ। ਤੇ ਆਪਣੇ ਭੈਣ ਭਰਾ, ਆਪਣੀ ਭੈਣ ਮਿਲੀ ਸੀ ਇੱਕ ਮਾਨਸਾ ਤੋਂ। ਹੁਣ ਉਹ ਨਹੀਂ ਵੇਖੀ, ਮੇਰੇ ਦਿਮਾਗ 'ਚ ਨਹੀਂ ਰਿਹਾ ਮਾਨਸਾ ਤੋਂ ਕਿੱਥੋਂ, ਤੇ ਬੜਾ ਪਿਆਰ ਕਰਦੇ ਤੇ ਮੈਨੂੰ ਸਪੈਸ਼ਲ ਮਿਲਣ ਆਏ। ਤੇ thank you so much ਜੇ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, thank you so ਮੱਚ, ਤੁਸੀਂ ਮਿਲੇ ਬਹੁਤ ਵਧੀਆ ਲੱਗਿਆ। ਤੇ ਆਪਣਾ ਨਾਮ ਜ਼ਰੂਰ ਦੱਸਿਓ, ਮੈਂ ਨੈਕਸਟ ਵੀਡੀਓ 'ਚ ਤੁਹਾਡਾ ਨਾਮ ਜ਼ਰੂਰ ਲਵਾਂਗੀ, ਠੀਕ ਹੈ ਜੀ। ਤੇ ਕਿਹੜਾ ਪਿੰਡ ਉਹ ਵੀ ਜ਼ਰੂਰ ਦੱਸਿਓ। ਤੇ ਚਲੋ ਜੀ, ਮੇਰੀ ਕੌਫੀ ਆਉਣ ਵਾਲੀ, ਮੈਂ ਕੌਫੀ ਪੀ ਲਾਂ ਕਿ ਅੱਜ ਮੈਂ ਸਵੇਰ ਦੀ ਬਾਜ਼ਾਰ 'ਚ ਫਿਰ ਫਿਰ ਕੇ ਫਿਰ ਫਿਰ ਕੇ ਮੇਰੇ ਪੈਰ ਬਹੁਤ ਦੁਖ ਰਹੇ ਨੇ।
ਕੱਪ ਨਹੀਂ ਹਿਲਦਾ ਜਮਾਂ ਵੀ।
ਤੇ ਕੀ ਹੋ ਗਿਆ?
ਕੱਪ ਨਹੀਂ ਹਿਲਦਾ ਮੈਂ ਕਿਹਾ।
ਅੱਛਾ, ਤੇ ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਮਾਰਨਿੰਗ ਮਿਲਾਂਗੇ, ਹੁਣ ਬਹੁਤ ਲੇਟ ਹੋ ਗਏ ਆਪਾਂ। ਗੁੱਡ ਮਾਰਨਿੰਗ ਜੀ, ਤੇ ਟਾਈਮ ਹੈ ਜੀ 8 ਵਜੇ ਦਾ ਤੇ ਅੱਜ ਸਵੇਰੇ ਹੀ ਧੁੱਪ ਚੜ੍ਹ ਗਈ ਹੈ। ਨਵਾਂ ਵਲੌਗ ਆਪਾਂ ਨੇ ਸ਼ੁਰੂ ਕਰਤਾ ਤੇ ਆਪਣਾ ਦਮਨ ਅੱਜ ਚੱਲਾ ਸਕੂਲ। ਤੇ ਅੱਜ ਸਕੂਲ ਦੀ ਟਾਈਮਿੰਗ ਹੈਗੀ 8:20 ਦੀ ਤੇ ਦਮਨ 8:15 ਦੀ ਜਾ ਕੇ ਖੜ ਗਈ ਉੱਥੇ। ਧੁੱਪ ਅੱਜ ਲੱਗੀ ਦਿਨ ਵਧੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਹਾਂ। ਤੇ ਮਾਰਨਿੰਗ ਦਾ ਟਾਈਮ ਆ ਜੀ, ਮਾਰਨਿੰਗ ਦਾ ਮਤਲਬ 9:30 ਵੱਜ ਚੁੱਕੇ ਨੇ ਤੇ ਧੁੱਪ ਨਿਕਲ ਗਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਮੈਂ ਸਵੇਰੇ ਸਵੇਰੇ ਪੀ ਰਹੀ ਹਾਂ ਕੌਫੀ। ਅੱਜ ਮੈਂ ਕੌਫੀ ਬਣਾਈ ਕਿਉਂਕਿ ਹੁਣ ਮੈਂ ਚਾਹ ਕਾਫੀ ਦਿਨਾਂ ਤੋਂ ਮੈਂ ਪੀਣੀ ਛੱਡਤੀ। ਮੈਂ ਕਿਹਾ ਚਾਹ ਮੈਂ ਨਹੀਂ ਪੀਣੀ ਕਿਉਂਕਿ ਚਾਹ ਮੈਨੂੰ ਬਹੁਤ ਜ਼ਿਆਦਾ ਤੰਗ ਕਰ ਰਹੀ ਸੀ ਤੇ ਚਾਹ ਆਪਾਂ ਨੇ ਛੱਡਤੀ ਹੈ। ਤੇ ਅੱਜ ਬਸ ਥੋੜ੍ਹਾ ਜਿਹਾ ਤਬੀਅਤ ਠੀਕ ਨਹੀਂ ਸੀ ਤੇ ਲੇਟ ਉੱਠੇ, ਮੈਂ ਹੀ ਲੇਟ ਉੱਠੀ, ਬਾਕੀ ਤਾਂ ਦਮਨ ਵੀ ਚਲੀ ਗਈ ਸਕੂਲ ਤੇ ਅਵਤਾਰ ਵੀ ਰੈਡੀ ਹੋ ਰਹੇ ਨੇ ਆਫਿਸ ਵਾਸਤੇ। ਮੈਂ ਬਸ ਉੱਠ ਕੇ ਪਹਿਲਾਂ ਮੈਂ ਪਾਣੀ ਪੂਣੀ ਪੀ ਲਿਆ ਸੀ, ਆਲੂ ਉਬਾਲ ਤੇ ਰੋਟੀਆਂ ਬਣਾਉਣੀਆਂ, ਆਟਾ ਗੁੰਨਤਾ, ਬਸ ਹੁਣ ਮੈਂ ਕੌਫੀ ਪੀਣ ਲੱਗੀ ਹਾਂ, ਮਤਲਬ 9:30 ਵਜੇ। ਤੇ ਮੌਸਮ ਬਹੁਤ ਸੋਹਣਾ, ਕੱਲ੍ਹ ਵੀ ਬਹੁਤ ਸੋਹਣੀ ਧੁੱਪ ਲੱਗੀ ਸੀ, ਅੱਜ ਵੀ ਬਹੁਤ ਸੋਹਣੀ ਧੁੱਪ ਲੱਗੀ ਹੈ। ਤੇ ਸਾਡੇ ਇੱਧਰ ਕੰਮ ਚੱਲ ਰਿਹਾ ਮਿਸਤਰੀਆਂ ਦਾ, ਲੈਂਟਰ ਪੈਣ ਵਾਲਾ। ਤੇ ਮੈਂ ਅਵਤਾਰ ਨੂੰ ਹੱਸਣ ਡਈ ਹਾਂ, ਮੈਂ ਕਿਹਾ ਜਦੋਂ ਲੈਂਟਰ ਪੈਂਦਾ ਹੁੰਦਾ ਜਾਂ ਤਾਂ ਕੁਛ ਮਿੱਠਾ ਬਣਦਾ, ਪਕੌੜੇ ਵੀ ਬਣਦੇ ਨੇ ਹਨਾ, ਤੇ ਸਾਡੀ ਜਾਣ ਪਛਾਣ ਨਹੀਂ, ਸਾਨੂੰ ਤਾਂ ਕਿੰਨੇ ਦੇਣੇ ਪਕੌੜੇ। ਤੇ ਚਲੋ ਜੀ, ਵਲੌਗ ਆਪਾਂ ਨੇ ਕੱਲ੍ਹ ਵਾਲਾ ਹੀ ਕੰਟੀਨਿਊ ਕਰਤਾ, ਤੁਸੀਂ ਬਣੇ ਰਹੋ ਵਲੌਗ 'ਚ। ਜਿਹੜੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿਵੇਂ ਲੱਗਦੀਆਂ ਵੀਡੀਓ। ਤੇ ਬਾਕੀ ਕਮੈਂਟ ਆ ਰਹੇ ਸੀ, ਦੋ ਤਿੰਨ ਕੱਲ੍ਹ ਆਏ ਸੀ, ਕੱਲ੍ਹ ਵਾਲੀ ਵੀਡੀਓ ਕਿ ਦੀਦੀ ਤੁਸੀਂ ਬਾਰ-ਬਾਰ ਅਪਲੋਡ ਕਰ ਰਹੇ ਹੋ। ਉਹ ਵੀਡੀਓ ਦੇ ਵਿੱਚ ਨਾ ਕੁਛ ਆ ਗਿਆ ਸੀ ਕਾਪੀਰਾਈਟ ਦਾ ਇਸ਼ੂ ਤੇ ਮੈਨੂੰ ਬਾਰ-ਬਾਰ ਬਾਰ-ਬਾਰ ਉਹ ਕਰਨੀ ਪਈ ਅਪਲੋਡ, ਦੋ ਤਿੰਨ ਵਾਰੀ ਅਪਲੋਡ ਕੀਤੀ ਤਾਂ ਜਾ ਕੇ ਸੈੱਟ ਹੋਈ ਹੈ ਤੇ ਤਾਂ ਕੀਤੀ ਸੀ ਮੈਂ ਅਪਲੋਡ। ਫਿਰ ਮੈਂ ਟਾਈਟਲ ਵੀ ਚੇਂਜ ਕਰਤਾ ਸੀ, ਇਸ ਕਰਕੇ ਮੈਂ ਦੁਬਾਰਾ ਅਪਲੋਡ ਕੀਤੀ ਸੀ, ਠੀਕ ਹੈ ਜੀ, ਵੀਡੀਓ। ਤੇ ਅੱਜ ਅਸੀਂ ਜਾਣਾ ਵੀ ਹੈ, ਮੈਂ ਦਵਾਈ ਲੈਣ ਜਾਣਾ ਨਾਭੇ, ਮੇਰੀ ਦਵਾਈ ਖਤਮ ਹੋਈ ਹੈ। ਤੇ ਜਿਹੜੇ ਸਾਡੇ ਸੂਟ ਨੇ ਹਜੇ ਤੱਕ ਰੈਡੀ ਨਹੀਂ ਹੋਏ, ਕਦੋਂ ਰੈਡੀ ਹੋਣੇ ਕੋਈ ਪਤਾ ਨਹੀਂ। ਹਾਂ, ਮੈਂ ਕੋਈ ਕਿਹਦੇ ਨਾਲ ਗੱਲਾਂ ਕਰਨ ਡਈ? ਅਵਤਾਰ ਵੇਖਣ ਡੇ, ਕਿਹਦੇ ਨਾਲ ਗੱਲਾਂ ਕਰਨ ਡਈ? ਮੈਂ ਕੱਲੀ ਗੱਲਾਂ ਕਰਨ ਡਈ, ਮੈਂ ਆਪਣੇ ਭੈਣ ਭਰਾਵਾਂ ਨਾਲ ਗੱਲਾਂ ਕਰਨ ਡਈ ਹਾਂ। ਤੇ ਅੱਜ ਮੈਂ ਨੇਲ ਪੇਂਟ ਲਾਇਆ ਜਿਹੜਾ ਸਾਨੂੰ ਸ਼ੈਲੀ ਭੈਣ ਨੇ ਦਿੱਤਾ ਸੀ, ਉਹ ਨੇਲ ਪੇਂਟ ਲਾਇਆ ਹੋਇਆ, ਲਾਈਟ ਜਿਹਾ ਪਿੰਕ ਕਲਰ ਆ, ਬੇਬੀ ਪਿੰਕ ਜਿਹਾ ਕਲਰ ਆ, ਬਹੁਤ ਸੋਹਣਾ ਲੱਗਿਆ ਮੈਨੂੰ। ਹਾਂ, ਕੌਫੀ ਦਾ ਉਹ ਪਿਆ ਪੇਸਟ, ਦੁੱਧ ਪਾ ਲਓ ਵਿੱਚ, ਪੀਣੀ ਪੀ ਲਓ। ਅਵਤਾਰ ਕਹਿ ਰਹੇ ਮੈਨੂੰ ਵੀ ਕੌਫੀ ਦੇ ਦੇ। ਤੇ ਮੈਂ ਕੌਫੀ ਦਾ ਉਹ ਜਿੱਦਣ ਦੀ ਇਹਨਾਂ ਨੇ ਮਸ਼ੀਨ ਲਿਆਂਦੀ ਕੌਫੀ ਦੀ, ਮੈਂ ਰੋਜ਼ ਵਾਂਗੂ ਕੌਫੀ ਬਣਾ ਲੈਂਦੀ ਹਾਂ, ਸੌਖੀ ਹੋ ਗਈ ਬਣਾਉਣੀ। ਉਹਦੇ ਨਾਲ ਚਮਚੇ ਨਾਲ ਟਾਈਮ ਲੱਗਦਾ ਸੀ, ਇਹਦੇ ਨਾਲ ਮਿੰਟ ਲੱਗਦਾ। ਗਾੜ੍ਹੀ ਗਾੜ੍ਹੀ ਬਣਾਈ ਮੈਂ। ਤੇ ਮੌਸਮ ਦੇਖੋ ਜੀ, ਬਹੁਤ ਸੋਹਣਾ ਧੁੱਪ ਲੱਗੀ, ਬਹੁਤ ਸੋਹਣੀ ਧੁੱਪ ਲੱਗੀ ਹੈ, ਐਨ ਸਾਫ਼ ਪਿਆ। ਤੇ ਕੱਲ੍ਹ ਸਾਡੇ ਕੁਝ ਕੱਪੜੇ ਸੁੱਕੇ ਨਹੀਂ ਹਨ, ਉਹ ਆਪਾਂ ਨੇ ਉਰੇ ਸੁੱਕਣੇ ਪਾ ਰੱਖੇ, ਬਾਕੀ ਤਾਂ ਸਾਰੇ ਸੁੱਕ ਗਏ ਹਨ। ਤੇ ਹੁਣ ਮੈਂ ਬਣਾਉਣੇ ਨੇ ਚਾਹ ਕੌਫੀ ਪੀ ਕੇ ਆਲੂ ਵਾਲੇ ਪਰੌਂਠੇ, ਤੇ ਆਲੂ ਵਾਲੇ ਪਰੌਂਠੇ ਖਾ ਕੇ ਫਿਰ ਅਸੀਂ ਜਾਣਾ ਨਾਭੇ ਦਵਾਈ ਲੈਣ, ਠੀਕ ਹੈ ਜੀ। ਹੋਰ ਅਵਤਾਰ ਵੀਡੀਓ ਬਣਾ ਰਹੀ ਮੇਰੀ ਤੇ ਮੈਂ ਬਣਾ ਰਹੀ ਹਾਂ ਢਾਬੇ ਸਟਾਈਲ ਪਰੌਂਠੇ। ਮੈਨੂੰ ਕਹਿ ਰਿਹਾ ਤੇਰਾ ਮੂੰਹ ਬੜਾ ਵੱਡਾ ਆ ਰਿਹਾ। ਤੇ ਮੈਂ ਜਿੱਡਾ ਮੂੰਹ ਓਡਾ ਹੀ ਆਉਣਾ ਕੈਮਰੇ 'ਚ, ਮੂੰਹ ਛੋਟਾ ਕਿਵੇਂ ਆ ਜਾਊਗਾ? ਚਲੋ ਜੀ, ਆਪਾਂ ਆਲੂ ਉਬਾਲ ਲਏ, ਤੁਹਾਨੂੰ ਮੈਂ ਦੱਸਿਆ, ਕੌਫੀ ਆਪਾਂ ਨੇ ਪੀ ਲਈ ਤੇ ਆਲੂਆਂ ਦੇ ਵਿੱਚ ਪਾ ਤੇ ਨੇ ਆਪਾਂ ਨੇ ਪਿਆਜ਼। ਤੇ ਨਾ ਸੱਚ ਇੱਕ ਤਰੀਕਾ ਦੱਸਾਂ ਤੁਹਾਨੂੰ, ਜਦੋਂ ਆਪਾਂ ਆਲੂ ਉਬਾਲ ਲੈਂਦੇ ਨਾ, ਫੋਕ ਨਾਲ ਐਵੇਂ ਕਰਿਆ ਕਰੋ, ਐਨ ਵਧੀਆ ਆਲੂ ਮੈਸ਼ ਹੋ ਜਾਂਦੇ ਨੇ। ਚਲੋ ਸਭ ਦਾ ਤਰੀਕਾ ਇੱਕ ਮੈਸ਼ਰ ਵੀ ਹੁੰਦਾ, ਮੈਸ਼ਰ ਨਾਲ ਵੀ ਕਰ ਲੈਂਦੇ ਆਪਾਂ, ਪਰ ਆਪਣੇ ਕੋਲ ਮੈਸ਼ਰ ਅਵੇਲੇਬਲ ਨਹੀਂ ਤੇ ਆਪਾਂ ਫੋਕ ਤੋਂ ਕੰਮ ਲੈ ਰਹੇ ਹਾਂ। ਤੇ ਇੱਧਰ ਆਪਣੇ ਐਨ ਜੀ ਪਰੌਂਠੇ ਰੈਡੀ ਹੋਣ ਲੱਗੇ ਨੇ ਘੈਂਟ ਜੇ ਆਲੂ ਵਾਲੇ। ਅਸੀਂ ਦੋਨੇ ਹੀ ਆ, ਦਮਨ ਚਲੀ ਗਈ ਸਕੂਲ। ਤੇ ਪਰੌਂਠੇ ਬਣਨਗੇ ਬਸ ਸੁੱਕੇ ਹੀ, ਐ ਨਹੀਂ ਹੈਗਾ ਕਿ ਗਿੱਲੇ ਬਣਨਗੇ, ਘਿਓ ਵਾਲੇ, ਬਟਰ ਵਾਲੇ। ਮੇਰੇ ਤੇ ਵੈਸੇ ਵੀ ਡਾਕਟਰ ਨੇ ਬੰਦ ਕਰਤੇ। ਮੇਰੇ ਨਾ, ਤੁਹਾਨੂੰ ਮੈਂ ਹਾਂ ਵੀਡੀਓ ਦੱਸਿਆ ਨਹੀਂ, ਮੇਰੇ ਨਾ ਪੈਰ ਦੀ ਰਾਈਟ ਸਾਈਡ ਦੀ ਅੱਡੀ ਜਿਹੜੀ ਹੈ ਨਾ, ਉਹ ਬਹੁਤ ਦੁਖਦੀ ਹੈ। ਮੇਰਾ ਪੈਰ ਥੱਲੇ ਨਹੀਂ ਲੱਗਦਾ, ਪੈਰ ਮਤਲਬ ਇੰਨਾ ਕੁ ਦੁਖਦਾ ਨਾ, ਜਦੋਂ ਮੈਂ ਪੈਰ ਥੱਲੇ ਰੱਖਦੀ ਹਾਂ ਬੜੀ ਦਰਦ ਕਰਦੀ, ਮਤਲਬ 24 ਘੰਟੇ ਹੀ ਦਰਦ ਹੁੰਦੀ ਰਹਿੰਦੀ ਹੈ। ਉਹਦੇ ਕਰਕੇ ਡਾਕਟਰ ਨੇ ਕਿਹਾ ਕਿ ਤਲੀਆਂ ਫਲੀਆਂ ਚੀਜ਼ਾਂ ਬੰਦ, ਬੀਪੀ ਨਾਰਮਲ ਰਵੇ ਤੁਹਾਡਾ, ਬੀਪੀ ਨਾ ਵਧੇ। ਤੇ ਸੱਚ ਇਹ ਵੀ ਪੁੱਛਿਆ ਸੀ ਤਾਂ ਡਾਕਟਰ ਨੇ, ਕਹਿੰਦੀ ਖੂਨ ਤੁਹਾਡਾ ਗਾੜ੍ਹਾ। ਮੈਂ ਕਿਹਾ ਹਾਂਜੀ, ਪੁੱਛਿਆ ਸੀ। ਮੈਨੂੰ ਲੱਗਦਾ ਤਾਂ ਹੀ ਪ੍ਰੋਬਲਮ ਆ ਰਹੀ। ਲਓ ਜੀ, ਇੱਧਰ ਪਾਵਾਂਗੇ ਜੀ ਆਪਾਂ ਅਜਵਾਇਨ ਪਾਵਾਂਗੇ ਇਹਦੇ ਵਿੱਚ ਤੇ ਥੋੜਾ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜੀ। ਤੇ ਤੁਸੀਂ ਦੇਖ ਰਹੇ ਕਿ ਆਲੂ ਉਬਾਲੇ ਨੇ ਤੇ ਆਲੂ ਦਾ ਇਹਨਾਂ ਨੇ ਕਰਨਾ ਕੀ ਹੈ। ਤੇ ਮੈਨੂੰ ਲੱਗਦਾ ਕਿ ਖੈਰ ਪਰਮਾਤਮਾ ਕਰੇ ਜੀ, ਤੁਹਾਨੂੰ ਸਭ ਨੂੰ ਪਤਾ ਹੀ ਹੋਣਾ ਕਿ ਆਲੂਆਂ ਦਾ ਆਪਾਂ ਨੇ ਕੀ ਕਰਨਾ। ਆਲੂਆਂ ਦੀ ਸਬਜ਼ੀ ਵੀ ਬਣ ਸਕਦੀ ਹੈ, ਏਡੀ ਕੋਈ ਗੱਲ ਨਹੀਂ। ਆਲੂਆਂ ਦੇ ਪਰੌਂਠੇ ਵੀ ਬਣ ਸਕਦੇ ਨੇ।
ਕਿਹਦੀ ਨਕਲ ਲਾ ਰਹੀ ਹੈ ਤੂੰ?
ਇਹ ਬਸ ਆਪੇ ਸਮਝ ਜਾਣਗੇ ਭੈਣ ਭਰਾ ਹਨਾ, ਨਕਲ ਨਹੀਂ ਮੈਂ ਕਿਸੇ ਦੀ ਲਾ ਰਹੀ ਐਡਾ ਹਨਾ ਆਪਾਂ ਉਹ ਆ। ਤੇ ਜੀ ਦੇਖੋ ਜੀ, ਆਲੂ ਉਬਾਲੇ ਮਤਲਬ ਕੀ ਹੋ ਸਕਦਾ, ਤੁਸੀਂ ਆਈਡੀਆ ਲਾ ਲਓ, ਠੀਕ ਹੈ। ਇਹ 'ਚ ਜਾਏਗਾ ਜੀ ਸਭ ਤੋਂ ਪਹਿਲਾਂ ਲੂਣ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਹੋ ਸਕਦਾ ਟਿੱਕੀਆਂ ਬਣਨ।
ਹਾਂ, ਹੋ ਸਕਦਾ ਟਿੱਕੀਆਂ ਵੀ ਬਣ ਸਕਦੀਆਂ, ਹੋ ਸਕਦਾ ਪਰੌਂਠੇ ਵੀ ਬਣ ਸਕਦੇ, ਹੋ ਸਕਦਾ ਆਲੂ ਵੜੀਆਂ ਦੀ ਸਬਜ਼ੀ ਵੀ ਬਣ ਸਕਦੀ ਹੈ।
ਹੋ ਸਕਦਾ ਨਾਨ ਬਣ ਜਾਣ।
ਹੋ ਸਕਦਾ ਨਾਨ ਵੀ ਬਣ ਜਾਣ।
ਹਾਂ।
ਇਹ ਬਸ ਹੁਣ ਤੁਸੀਂ ਵਲੌਗ 'ਚ ਬਣੇ ਰਹੋ ਕਿ ਦਿਲ ਕਰੇ ਕੁਝ ਵੀ ਨਾ ਬਣੇ। ਆਪਾਂ ਜੀ ਲੂਣ ਪਾਤਾ, ਹਰੀ ਮਿਰਚ ਸਾਡੇ ਕੋਲ ਹੈ ਨਹੀਂ ਜੀ ਤੇ ਆਪਾਂ ਨੇ ਲਾਲ ਹੀ ਪਾਤੀ, ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਜੀ ਇਹਦੇ 'ਚ ਜੀਰਾ। ਲਓ ਜੀ, ਸਾਡੇ ਭੈਣ ਭਰਾ ਦੇਖਣ ਵਾਲਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਜਿਹੜਾ ਇੰਨਾ ਪਿਆਰ ਕਰਦੇ ਨੇ। ਹੁਣ ਪਾਵਾਂਗੇ ਜੀ ਆਪਾਂ ਇਹਦੇ 'ਚ ਅਜਵਾਇਨ। ਇਹਨੂੰ ਆਪਾਂ ਜੀ ਮੈਸ਼ ਕਰਕੇ ਤਾਂ ਪਾ ਰਹੇ ਹਾਂ ਕਿ ਇਹਦਾ ਜਿਹੜਾ ਫਲੇਵਰ ਹੈ ਨਾ, ਉਹ ਨਿਕਲ ਕੇ ਆਉਂਦਾ, ਠੀਕ ਹੈ ਜੀ। ਲਓ ਜੀ, ਧਨੀਆ ਸਾਡੇ ਕੋਲ ਹੈ ਕੋਈ ਨਹੀਂ, ਇਹ ਅੱਧ ਪਚੱਧੇ ਪਰੌਂਠੇ ਨੇ।
ਸੁੱਕਾ ਧਨੀਆ ਲਿਆਂਦਾ ਤਾਂ ਹੈਗਾ ਸੀਗਾ।
ਸੁੱਕਾ ਧਨੀਆ ਬਹੁਤ ਆ, ਹਰੇ ਧਨੀਏ ਦੀ ਗੱਲ ਕਰਦੀ ਹਾਂ ਮੈਂ। ਸੁੱਕਾ ਧਨੀਆ ਤੇ ਆਪਾਂ ਨੇ ਪਾ ਹੀ ਲੈਣਾ। ਬਾਕੀ ਜੀ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸ ਦਿਓ ਕਿ ਆਲੂਆਂ ਦਾ ਕੀ ਬਣਦਾ, ਠੀਕ ਹੈ ਜੀ। ਬਸ ਤੁਸੀਂ ਬਣੇ ਰਹੋ। ਮੈਂ ਹੁਣ ਧਨੀਆ ਥੋੜਾ ਜਿਹਾ ਨਾ ਮਾਮ ਦਸਤੇ 'ਚ ਕੁੱਟ ਕੇ, ਦਾਦੜ ਪਾਦੜ ਜਿਹਨੂੰ ਕਹਿੰਦੇ ਨਾ ਆਪਾਂ, ਦੇਖੋ ਜੀ ਸਾਡੇ ਕੋਲ ਡੱਬੇ ਨਹੀਂ ਹੈਗੇ, ਇਹ ਤੋਂ ਸੌਖਾ ਤਰੀਕਾ, ਦਾਦੜ ਫਾਦੜ ਕਰਕੇ ਆਪਾਂ ਨੇ ਇਹਦੇ ਵਿੱਚ ਧਨੀਆ ਪਾ ਲੈਣਾ, ਠੀਕ ਹੈ ਜੀ। ਦਾਦੜ ਫਾਦੜ ਕਿਵੇਂ ਕਰਨਾ, ਲਓ ਜੀ, ਇੱਧਰ ਆਪਾਂ ਰੱਖਿਆ ਗਰਮ ਪਾਣੀ ਨਹਾਉਣ ਵਾਸਤੇ।
ਉਧਰ ਵੀ ਲਾਇਆ ਹੋਇਆ ਸੀ ਨੇ।
ਉਧਰ ਵੀ ਲਾਇਆ, ਪਰ ਉਹ ਮੇਰਾ ਸਰਨਾ ਨਹੀਂ, ਬਾਲਟੀ ਛੋਟੀ ਲਾਈ ਹੈ ਤੇ ਮੈਨੂੰ ਐ ਹਾਂ ਗੈਸ ਤੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਨਿਕਲਣਾ ਜੀ, ਜਾਣਾ ਜੀ ਅਸੀਂ ਨਾਭੇ, ਠੀਕ ਹੈ ਜੀ।
ਛੋਟੀ ਲਾਈ ਹੈ ਤੇ ਜਲਦੀ ਗਰਮ ਹੋਣਾ ਨਹੀਂ।
ਤੇ ਵਲੌਗ ਮੈਨੂੰ ਲੱਗਦਾ ਲੇਟ ਆਉਣਾ, ਠੀਕ ਹੈ ਜੀ। ਲਓ ਜੀ, ਆਪਣਾ ਧਨੀਆ ਵੀ ਹੋ ਗਿਆ ਦਾਦੜ ਫਾਦੜ, ਕਿਉਂਕਿ ਧਨੀਆ ਫਲੇਵਰ ਜਿਹੜਾ ਬਹੁਤ ਵਧੀਆ ਹੁੰਦਾ। ਚਲੋ ਜੀ, ਮਸਾਲਾ ਕਰਦੇ ਆਪਾਂ ਰੈਡੀ, ਤੁਸੀਂ ਬਸ ਬਣੇ ਰਹੋ ਵਲੌਗ 'ਚ। ਘੈਂਟ ਆ ਰਿਹਾ ਕਲਰ ਹਰੇ ਧਨੀਏ ਤੋਂ ਬਿਨਾਂ ਵੀ।
ਉਹ ਨਾ ਥੋੜੇ ਹਰਵਾਈ ਜਿਹੀ ਆ ਜਾਂਦੀ ਹੈ ਹਰੇ ਧਨੀਆ, ਹਰੇ ਮਿਰਚਾਂ ਨਾਲ।
ਘਾਹ ਪਾ ਲੈਨੇ ਆ ਮਾਸਾ, ਹਰਵਾਈ ਤੇ ਹੋਣੀ, ਫਿਰ ਕੀ ਹੋ ਗਿਆ। ਅੱਜ ਤੁਸੀਂ ਮੇਰੀ ਨਵੀਂ ਲੁੱਕ ਵੇਖਦੇ ਹੋਣੇ ਹੋ ਹਨਾ। ਅੱਜ ਥੋੜਾ ਜਿਹਾ ਸਟਾਈਲ ਵੀ ਮੇਰਾ ਚੇਂਜ ਹੈ,
ਕਿਹੜੀ ਗੱਲ ਸਟਾਈਲ ਚੇਂਜ ਅੱਜ?
ਅੱਜ ਬੋਲਣ ਦਾ ਸਟਾਈਲ ਚੇਂਜ ਆ।
ਅੱਛਾ ਅੱਛਾ ਅੱਛਾ।
ਉਹ ਗੱਲ ਹੋ ਗਈ, ਲੋਕਾਂ ਦਾ ਨਾ ਦੁੱਧ ਵਿਕਦਾ, ਤੇਰਾ ਵਿਕਦਾ ਜਾਵੇ ਕੁੜੇ ਪਾਣੀ। ਸਾਡੇ ਨਾਲ ਤੇ ਉਹ ਕੰਮ ਹੋਇਆ ਪਿਆ ਜੀ। ਹੁਣ ਜਿਨ੍ਹਾਂ ਨੇ ਹਿਸਾਬ ਲਾਣਾ, ਸਾਡਾ ਪਾਣੀ ਵੀ ਨਹੀਂ ਵਿਕ ਰਿਹਾ, ਨਾ ਤਾਂ ਦੁੱਧ ਦਾ ਵਿਕਣਾ ਹੀ ਤੇ ਸਾਡਾ ਤਾਂ ਪਾਣੀ ਵੀ ਨਹੀਂ ਵਿਕ ਰਿਹਾ।
ਨਹੀਂ ਨਹੀਂ, ਤੁਹਾਡਾ ਦੁੱਧ ਵਿਕ ਰਿਹਾ ਕਿ ਪਾਣੀ ਵਿਕ ਰਿਹਾ?
ਤੇ ਲਓ ਜੀ, ਪੇਸਟ ਸਾਡਾ ਹੋ ਗਿਆ ਜੀ ਰੈਡੀ। ਤੇ ਹੁਣ ਇਹ ਜਿਹੜਾ ਲੂਣ ਹੈ ਉਹ ਚੈੱਕ ਕਰਨਗੇ ਸਰਦਾਰ ਸਾਹਿਬ। ਸਰਦਾਰ ਸਾਹਿਬ, ਲੂਣ ਚੈੱਕ ਕਰੋ ਤੁਸੀਂ ਜਰਾ।
ਹਾਂ ਹਾਂ, ਅਵਸ਼ਯ।
ਸਰਦਾਰ ਸਾਹਿਬ ਨੇ ਅੱਜ ਪਰੌਂਠੇ ਖਾ ਕੇ ਬਾਗੋ ਬਾਗ ਹੋ ਜਾਣਾ। ਅਵਸ਼ਯ ਨਹੀਂ, ਅਵਸ਼ਯ ਨਹੀਂ ਕਹਿਣਾ, ਤੁਸੀਂ ਕਹੋ ਹਾਂਜੀ ਸਰਦਾਰਨੀ ਮੈਂ ਚੈੱਕ ਕਰਦਾ, ਐਂ ਕਹਿਣਾ।
ਹੂੰ। ਹਾਂ, ਲਿਆਓ ਸਰਦਾਰਨੀ ਸਾਹਿਬ, ਲਿਆਓ।
ਸਰਦਾਰਨੀ ਸਾਹਿਬ ਨਹੀਂ, ਕੱਲਾ ਸਰਦਾਰਨੀ।
ਅੱਛਾ।
ਹਾਂ ਲਓ ਜੀ, ਲੂਣ ਚੈੱਕ ਹੋ ਚੱਲਾ ਤੇ ਲੂਣ ਦੇ ਲਓ ਜੀ ਨੁਕਸ ਨਿਕਲ ਗਿਆ।
ਲੂਣ ਘੱਟ ਹੈ।
ਆਪਾਂ ਹੁਣ ਲੂਣ ਹੋਰ ਪਾਉਂਦੇ ਹਾਂ, ਠੀਕ ਹੈ ਜੀ।
ਹੁਣ ਤਾਂ ਲੂਣ ਠੀਕ ਹੈ, ਮਤਲਬ ਜੇ ਉਹਦੇ ਨਾਲ ਰੋਟੀਆਂ ਦੇ ਵਿੱਚ ਪਾਵਾਂਗੇ ਨਾ, ਉਹ ਘੱਟ ਜਾਣਾ।
ਤੇ ਕਮੈਂਟ ਕਰਕੇ ਇਹ ਜ਼ਰੂਰ ਦੱਸਿਓ ਕਿ ਅਸੀਂ ਵਲੌਗ ਕਿਹੜੇ ਟਾਈਮ ਪਾਈਏ, ਕਿਉਂਕਿ ਜਿਸ ਟਾਈਮ ਤੁਸੀਂ ਫ੍ਰੀ ਹੋਵੋ ਉਸ ਟਾਈਮ ਅਸੀਂ ਵਲੌਗ ਪਾਈਏ, ਕਿਉਂਕਿ ਵਲੌਗ ਤੇ ਬਹੁਤ ਮਿਹਨਤ ਲੱਗਦੀ ਹੈ ਜੀ। ਦੇਖੋ ਜੀ, ਇੱਕ ਦਿਨ ਬਣਾ ਕੇ ਦੇਖੋ ਤੇ ਤੁਹਾਨੂੰ ਪਤਾ ਲੱਗ ਜਾਏਗਾ ਬਹੁਤ ਮਿਹਨਤ ਲੱਗਦੀ ਹੈ। ਆਪਾਂ ਜਦੋਂ ਇੰਨੀ ਮਿਹਨਤ ਕਰਦੇ ਹਾਂ ਤੇ ਆਪਣੀ ਮਿਹਨਤ ਜੇ ਆਪਣਾ ਸਾਥ ਦੇਵੇ ਤੇ ਫਿਰ ਬੰਦਾ ਬਾਗੋ ਬਾਗ ਹੋ ਜਾਂਦਾ।
ਸ਼ੂਟ ਕਰਨਾ ਤਾਂ ਜਿਹੜਾ ਜਿੰਨਾ ਕੁ ਔਖਾ ਹੈਗਾ, ਉਦੋਂ ਵੱਧ ਔਖਾ ਹੈਗਾ ਐਡੀਟਿੰਗ ਕਰਨਾ,
ਐਡੀਟਿੰਗ ਕਰਨੀ, ਹਾਂ ਐਡੀਟਿੰਗ ਕਰਨੀ, ਟਾਈਮ ਕੱਢਣਾ। ਜੇ ਕਿਤੇ ਬਾਹਰ ਹੋਈਏ ਤੇ ਨੈੱਟ ਬੰਦ ਹੋਏ ਤੇ ਫਿਰ ਸਾਨੂੰ ਕਿਤੇ ਖੜ੍ਹ ਕੇ ਅਪਲੋਡ ਕਰਨੀ ਪੈਂਦੀ ਵੀਡੀਓ, ਤੇ ਕਿਸੇ ਦਾ ਵਾਈਫਾਈ ਮੰਗਣਾ ਪੈਂਦਾ ਕਿ ਭਾਈ ਆਪਣੇ ਭੈਣ ਭਰਾ ਵੇਟ ਕਰ ਰਹੇ ਨੇ ਤੇ ਆਪਣੀ ਵੀਡੀਓ ਨਹੀਂ ਜਾਣੀ, ਹਨਾ।
ਅਪਲੋਡ ਕਰਨਾ ਪੈਂਦਾ।
ਤੇ ਭੈਣ ਭਰਾ ਆਪਣੇ ਵਿਚਾਰੇ ਕਈ ਸੁੱਤੇ ਹੁੰਦੇ ਆ, ਸਵੇਰੇ ਉੱਠ ਕੇ ਵੇਖਦੇ ਨੇ ਸਾਡੇ ਵਰਗੇ। ਲਓ ਜੀ, ਪੇਸਟ ਰੈਡੀ ਹੈ। ਹੁਣ ਆਪਾਂ ਪਰੌਂਠਿਆਂ ਦੀ ਕਰਦੇ ਹਾਂ ਤਿਆਰੀ। ਪਹਿਲਾਂ ਆਪਾਂ ਆਪਣਾ ਪਲੇਟਫਾਰਮ ਸਾਫ਼ ਕਰ ਲਈਏ। ਇਹਦੇ ਵਾਸਤੇ ਬੜੇ ਕਮੈਂਟ ਆਏ ਸੀ ਜੀ, ਤੁਹਾਡੇ ਪਲੇਟਫਾਰਮ ਤੇ ਐਂ ਵਾ, ਤੁਸੀਂ ਆਪਣੇ ਪਲੇਟਫਾਰਮ ਤੇ ਰੋਟੀ ਬਣਾਉਂਦੇ ਹੋ, ਤੁਸੀਂ ਫਲਾਣਾ ਬਣਾਉਂਦੇ ਹੋ। ਤੇ ਮੈਨੂੰ ਲੱਗਦਾ ਮੋਸਟਲੀ ਮੈਂ ਜਿੰਨੇ ਵੀ ਵੇਖੇ ਨੇ ਸਾਰੇ ਪਲੇਟਫਾਰਮ ਤੇ ਬਣਾਉਂਦੇ ਨੇ। ਜਿਹੜੇ ਆਪਾਂ ਬਹਿ ਕੇ ਰੋਟੀ ਬਣਾਉਂਦੇ ਹਾਂ, ਜ਼ਰੂਰ ਆਪਾਂ ਚਕਲੇ ਤੇ ਬਣਾਉਂਦੇ ਹਾਂ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਹਨਾ। ਤੇ ਕੋਈ ਗੱਲ ਨਹੀਂ ਭੈਣੇ, ਜ਼ਰੂਰ ਬਣਾਵਾਂਗੇ ਚਕਲੇ ਤੇ ਵੀ, ਫਿਰ ਤੁਹਾਨੂੰ ਜ਼ਰੂਰ ਵੀਡੀਓ ਦਿਖਾਵਾਂਗੇ ਉਹਦੀ, ਠੀਕ ਹੈ ਜੀ। ਮੈਂ ਬਣਾਵਾਂ ਪਰੌਂਠੇ ਕਿ ਨਹਾ ਕੇ ਬਣਾਵਾਂ? ਆ ਕੇ ਨਹਾ ਕੇ ਬਣਾਉਣੀ ਆ, ਠੀਕ ਹੈ।
ਠੀਕ ਹੈ।
ਲਓ ਜੀ, ਢਾਬਾ ਸਟਾਈਲ ਪਰੌਂਠੇ ਬਣਾਵਾਂਗੇ ਆਪਾਂ, ਠੀਕ ਹੈ ਜੀ, ਇੱਕ ਪੇੜੇ ਦੇ ਵਿੱਚ ਪਾ ਕੇ। ਤੇ ਹੁਣ ਸਰਬਜੀਤ ਭੈਣ ਦਾ ਕਮੈਂਟ ਆ ਜਾਣਾ ਕਿ ਇੱਕ ਪੇੜੇ ਦੇ ਵਿੱਚ ਪਾ ਕੇ ਪਤਾ ਨਹੀਂ ਕਿਵੇਂ ਬਣਾਈ ਜਾਂਦੀ ਹੈ। ਲਓ ਜੀ, ਇਹ ਆਪਾਂ ਪਹਿਲਾਂ ਢਾਬੇ ਤੇ ਕੋਰਸ ਕੀਤਾ ਹੋਇਆ ਤੇ ਆਪਾਂ ਢਾਬੇ ਤਾਂ ਕਰਕੇ ਢਾਬਾ ਸਟਾਈਲ ਪਰੌਂਠੇ ਬਣਾ ਰਹੇ ਹਾਂ। ਦੇਖੋ ਜੀ, ਪਹਿਲਾਂ ਆਪਾਂ ਇਹਨੂੰ ਐਵੇਂ ਕਰ ਲੈਣਾ। ਹੁਣ ਮੈਂ ਸਾਹਿਬ ਨੂੰ ਦੱਸ ਦੇਣਾ ਪਰੌਂਠਾ ਬਣਾਉਣਾ ਹੁਣ।
ਕਿਹੜੇ ਢਾਬੇ 'ਤੇ ਕੀਤਾ ਹੈ ਕੋਰਸ?
ਇਹ ਜਿਹੜਾ ਆਪਣਾ ਹੈਗਾ ਨਹੀਂ ਉਹ ਪੂਰਾ ਢਾਬਾ, ਪੂਰਾ ਢਾਬਾ, ਉੱਥੇ ਕੋਰਸ ਕੀਤਾ ਸੀ ਆਪਾਂ ਨੇ।
ਪੂਰਾ ਢਾਬਾ ਹੈ।
ਕੋਰਸ ਤਾਂ ਆਪਾਂ ਵੱਡੇ ਵੱਡੇ ਕਰ ਲਏ ਹੁਣ ਛੋਟੀ ਉਮਰ 'ਚ ਹੀ, ਛੋਟੀ ਉਮਰ 'ਚ ਵੱਡੇ ਵੱਡੇ ਕੰਮ ਕਰਦੇ ਸੀ।
ਹੂੰ।
ਦੇਖੋ ਜੀ, ਦੇਖੋ ਪਰੌਂਠਾ ਬਹੁਤ ਘੈਂਟ ਬਣਦਾ ਇੱਕ ਪੇੜੇ 'ਚ ਪਾ ਕੇ, ਹਨਾ।
ਟ੍ਰੇਨਿੰਗ ਸੈਂਟਰ।
ਦੋ 'ਚ ਵੀ ਬਣਦਾ, ਸਭ ਦਾ ਆਪੋ ਆਪਣਾ ਤਰੀਕਾ ਹੁੰਦਾ।
ਅਸੀਂ ਦੋਨੇ ਤਰੀਕੇ ਦੇ ਖਾ ਲੈਂਦੇ ਹੁੰਦੇ ਹਾਂ।
ਦੋਨੇ ਖਾ ਲੈਣਾ, ਕੋਈ ਐਡੀ ਵੱਡੀ ਗੱਲ ਨਹੀਂ। ਕੋਈ ਨਹੀਂ ਸਾਡੇ ਮਨਾ ਕਰਦਾ ਜਾਂ ਉਤਾਰ ਕਿ ਨਹੀਂ ਤੂੰ ਸਿੰਗਲ 'ਚ ਕਿਉਂ ਬਣਾਇਆ ਜਾਂ ਡਬਲ 'ਚ ਬਣਾ। ਜੇ ਡਬਲ 'ਚ ਬਣ ਗਿਆ ਡਬਲ 'ਚ ਖਾ ਲਾਂਗੇ।
ਇਹ ਸਾਡੇ ਘਰ ਦੀ ਸਿਫਤ ਹੈ, ਚਾਹੇ ਟਿੰਡੇ ਬਣੇ ਨੇ, ਚਾਹੇ ਕੱਦੂ ਬਣਿਆ, ਚਾਹੇ ਕਰੇਲੇ ਬਣੇ ਨੇ।
ਕੋਈ ਵੀ ਹੈ ਸਾਡੇ ਕੁਲਵਿੰਦਰ ਨੂੰ ਛੱਡ ਕੇ, ਦਿਓਰ ਮੇਰਾ ਨਹੀਂ ਖਾਂਦਾ ਇਹ ਸਬਜ਼ੀ, ਮਤਲਬ ਟੀਂਡੇ ਕੱਦੂ।
ਹਾਂ, ਮਤਲਬ ਤੇ ਨਹੀਂ ਆਹ ਸਾਡੇ ਸਿਮਰਨ ਦਾ ਭੋਰਾ ਨਹੀਂ ਹੈਗਾ ਉਹਨਾਂ 'ਚ ਵੀ ਵੀ ਅੱਜ ਕੇ।
ਪਰਨੀਤ, ਫਤਿਹ, ਸਭ ਕੁਛ ਚੱਲਦਾ। ਲਓ ਜੀ, ਦੇਖੋ ਪਰੌਂਠਾ ਐਨ ਪਤਲਾ ਬਣਿਆ, ਨਾਲੇ ਇਹ ਨਹੀਂ ਹੈਗਾ ਕਿ ਮੋਟਾ ਬਣਿਆ। ਤੇ ਏਡੀ ਵੀ ਗੱਲ ਕੋਈ ਨਹੀਂ, ਜੇ ਫਟ ਫੁੱਟ ਜਾਏ ਤੇ ਆਪਾਂ ਫਿਰ ਡਬਲ 'ਚ ਬਣਾ ਲੈਂਦੇ ਹੁੰਦੇ ਆ। ਪਰੌਂਠਾ ਰੈਡੀ ਹੈ ਜੀ ਆਪਣਾ।
ਲਓ ਜੀ, ਆ ਗਏ ਨੇ ਸਾਡੇ ਚੈਨਲ ਦੇ ਓਨਰ ਸੋਨੂ ਸਾਹਿਬ।
ਤੁਸੀਂ ਵੀ ਓਨਰ ਹੀ ਹੋ, ਤੁਸੀਂ ਕੀ ਹੋ? ਤੁਸੀਂ ਵੱਡੇ ਮਾਲਕ, ਮੈਂ ਛੋਟੀ ਮਾਲਕਣ।
ਠੀਕ ਹੈ। ਅੱਛਾ, ਤੇ ਕਹਿੰਦੇ ਵੀ ਸੁੱਕੇ ਪਰੌਂਠੇ ਨਾਲ, ਪਰ ਸੁੱਕੇ ਪਰੌਂਠੇ ਦੇ ਉੱਤੇ ਮੱਖਣ ਇਹ ਚੱਲ ਜਾਂਦਾ ਹੁੰਦਾ, ਇੰਨਾ ਕੁ ਤਾਂ ਚੱਲ ਜਾਂਦਾ, ਕਿਉਂਕਿ
ਇੰਨਾ ਕੁ ਤਾਂ ਚੱਲ ਜਾਂਦਾ ਯਾਰ, ਹੁਣ ਸੁੱਕਾ ਲੰਘਦਾ ਵੀ ਨਹੀਂ, ਚਾਹ ਵੀ ਨਹੀਂ ਲੈਣੀ ਨਾਲ।
ਜਿਵੇਂ ਆਪਾਂ ਉਹ ਕਰ ਲੈਂਦੇ ਹੁੰਦੇ ਨਾ, ਕੀ ਕਹਿੰਦੇ ਨੇ, ਪਹਿਲਾਂ ਤੇਲ ਲਾ ਲੈਂਦੇ ਹਾਂ ਜਾਂ ਘਿਓ ਲਾ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਮੱਖਣ ਵੀ ਧਰ ਲੈਂਦੇ ਹਾਂ, ਉਹ ਜ਼ਿਆਦਾ ਹੈਵੀ ਹੋ ਜਾਂਦਾ ਕੰਮ।
ਤੁਸੀਂ ਕੀ ਕੀਤਾ? ਉਹੀ ਕੰਮ ਕੀਤਾ ਤੁਸੀਂ।
ਨਾ, ਮੈਂ ਤਾਂ ਉਹ ਹਲਕਾ ਜਿਹਾ ਲਾਇਆ ਸੀਗਾ ਵੀ ਚੱਲ ਇੱਕ ਪਾਸਿਓਂ ਲਾ ਦੇ, ਦੂਏ ਲੋਟ ਇੱਦਾਂ ਸਹੀ ਹੋ ਜਾਊ ਕੰਮ ਦੇ।
ਪਰੌਂਠੇ ਮੈਂ ਬਣਾਏ, ਮੈਨੂੰ ਪਤਾ, ਮੈਂ ਇੱਕ ਪਾਸੇ ਲਾਇਆ, ਦੋ ਪਾਸੇ ਲਾਇਆ, ਤੁਸੀਂ ਝੂਠ ਨਾ ਬੋਲੋ।
ਚਲੋ ਜੀ, ਪਰੌਂਠੇ ਖਾਓ, ਫਿਰ ਆਪਾਂ ਚੱਲੀਏ ਨਾਭੇ ਫਿਰ ਫਟਾਫਟ।
ਬਸ ਮੈਂ ਇੱਕ ਪਰੌਂਠਾ ਖਾਣਾ, ਮੇਰੇ ਤੋਂ ਕਰਮਾਂ 'ਚ ਭਾਜੜ ਹੀ ਹੁੰਦੀ ਹੈ।
ਹਾਂ
ਹੋਰ ਤੇ ਮੇਰੀ ਗੱਲ ਸੁਣੋ,
ਹਾਂ।
ਨਾਭੇ ਜਾ ਕੇ ਆਪਾਂ ਨੇ ਦੋ ਤਿੰਨ ਕੰਮ ਨੇ ਆਪਣੇ, ਉਹ ਵੀ ਕਰਕੇ ਆਉਣੇ ਨੇ।
ਹੂੰ।
ਵੈਸਟਰਨ ਯੂਨੀਅਨ ਜਾਣਾ, ਉਹ ਕੰਮ ਕਰਨਾ। ਕੱਲ੍ਹ ਨੂੰ ਨਿਊਜ਼ੀਲੈਂਡ ਵਾਲਾ ਕੋਰੀਅਰ ਕਰਵਾਉਣਾ, ਉਹ ਕਰਨਾ।
ਕੱਲ੍ਹ ਮੈਂ ਕਹਿੰਦਾ ਅੱਜ ਹੀ ਕਰਵਾ ਦਿੰਦੇ ਹਾਂ।
ਅੱਜ ਲੇਟ ਹੋ ਜਾਂਗੇ ਕਿਉਂਕਿ ਆਪਾਂ ਉੱਧਰ ਵੀ ਜਾਣਾ, ਆ ਕੇ ਪੈਕ ਕਰਨੇ, ਵੀਡੀਓ ਬਣਾਉਣੀ ਹਜੇ,
ਗੱਡੀ 'ਚ ਰੱਖ ਲੈ ਸਾਰੇ ਲਿਫਾਫੇ, ਦੋ ਚੀਜ਼ਾਂ ਪੈਕ ਕਰਕੇ।
ਵੀਡੀਓ ਬਣਾਉਣੀ ਸੂਟਾਂ ਦੀ।
ਚੱਲ ਠੀਕ ਹੈ। ਕੱਲ੍ਹ ਮੈਨੂੰ ਫੇਰ ਭਜਾਏਂਗੀ ਨਾ ਮਤਲਬ।
ਮੇਰੇ ਕੱਪੜੇ ਕੱਢੇ ਪਏ, ਬਸ ਮੈਂ ਤਾਂ ਨਹਾ ਕੇ ਆਹੀ ਪਾ ਕੇ ਆ ਗਈ।
ਚਲੋ ਫਿਰ ਖਾਓ ਫਟਾਫਟ ਯਾਰ, ਨਿਬੇੜੋ ਕੰਮ।
2 ਦਿਨ ਤੋਂ ਧੁੱਪ ਬਹੁਤ ਘੈਂਟ ਲੱਗ ਰਹੀ, ਮੌਸਮ ਬਹੁਤ ਸੋਹਣਾ ਹੋਇਆ ਪਿਆ।
ਐਵੇਂ ਹੀ ਰਵੇ ਸਦਾ।
ਸਹੀ ਗੱਲ ਹੈ।
ਖਾ ਲਓ ਸੱਚ, ਪਰੌਂਠੇ ਖਾ ਲਓ, ਫਿਰ ਕਹਿਣਗੇ ਪਰੌਂਠੇ ਨਹੀਂ ਪਿੱਛੇ ਹੈਗੇ। ਰੀਨਾ ਕਲਸੀ ਭੈਣ ਤੇ ਮਨਦੀਪ, ਸਰਬਜੀਤ ਭੈਣ ਹੈ, ਸਾਰੀਆਂ ਸਾਡੀਆਂ ਭੈਣਾਂ ਹਨਾ, ਜਿਨ੍ਹਾਂ ਦਾ ਨਾਂ ਨਹੀਂ ਲਿਆ ਗਿਆ, ਸੌਰੀ, ਗੁੱਸਾ ਨਾ ਕਰਿਓ। ਤੇ ਹੁਣ ਆਪਾਂ ਇੱਕ ਹੋਰ ਕੰਮ ਸ਼ੁਰੂ ਕਰਨ ਲੱਗੇ ਆ, ਤੇ ਦੱਸਿਓ ਕਿ ਕਮੈਂਟ ਕਰਕੇ ਕਰੀਏ ਕਿ ਨਾ ਕਰੀਏ, ਠੀਕ ਹੈ? ਉਹ ਤੁਹਾਨੂੰ ਮੈਂ ਨੈਕਸਟ ਵਲੌਗ 'ਚ ਦੱਸਾਂਗੀ ਕਿਹੜਾ ਕੰਮ ਸ਼ੁਰੂ ਕਰਨਾ ਆਪਾਂ ਨੇ। ਤੇ ਹਾਂਜੀ, ਘਰੋਂ ਚੱਲ ਪਏ ਜੀ ਅਸੀਂ, ਤੇ ਅਸੀਂ ਇਹੋ ਜਿਹੇ ਭੁਲੱਕੜਾਂ ਦੇ ਲੋ ਘਰੋਂ ਵਲੌਗ ਨਹੀਂ ਸ਼ੂਟ ਕੀਤਾ ਚੱਲਣ ਲੱਗਿਆ। ਪਰੌਂਠੇ ਖਾਦੇ, ਕੱਪੜੇ ਪਾਏ ਸਿੱਧੇ, ਚਲੋ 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 ਕਰਦੇ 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 ਤੇ ਅਸੀਂ ਪਹੁੰਚ ਗਏ ਸੰਗਰੂਰ। ਕ੍ਰਾਸ ਕਰਨ ਲੱਗਿਆ ਬਸ, ਹਜੇ ਕੀਤਾ ਨਹੀਂ ਹੈਗਾ। ਤੇ ਬਸ ਅਸੀਂ ਨਿਕਲਣ ਲੱਗਿਆ, ਨਾਭੇ ਦਵਾਈ ਲੈਣੀ ਹੈ ਮੈਂ। ਤੇ ਹੁਣ ਮੇਰੇ ਕਾਫੀ ਭੈਣ ਭਰਾਵਾਂ ਨੇ ਪੁੱਛਣਾ, ਦੀਦੀ ਨਾਭੇ ਕਾਹਦੀ ਦਵਾਈ ਲੈਣੀ ਹੈ, ਇਹ ਮੈਂ ਤੁਹਾਨੂੰ ਫੇਰ ਦੱਸਾਂਗੀ ਕਿਤੇ, ਹਨਾ। ਤੇ ਬਾਕੀ ਜੀ ਕੁਝ ਕੰਮ ਹੋਰ ਨੇ, ਉਹ ਕਰਨੇ ਨੇ। ਬਾਕੀ ਦੇਖਦੇ ਹਾਂ ਕਿੰਨੇ ਵਜੇ ਤੱਕ ਮੁੜਦੇ ਆ। ਤੇ ਇੱਕ ਮੇਰੀ ਭੈਣ ਨਾ ਕਹਿ ਰਹੇ ਸੀ ਕਮੈਂਟ ਕਰਕੇ ਕਿ ਦੀਦੀ, ਸਪੈਸ਼ਲ ਉਹਨਾਂ ਦਾ ਵੌਇਸ ਮੈਸੇਜ ਆਇਆ ਤੇ ਉਹ ਕਹਿੰਦੇ ਦੀਦੀ ਤੁਹਾਡੀਆਂ ਵੀਡੀਓ ਬਹੁਤ ਸੋਹਣੀਆਂ ਹੁੰਦੀਆਂ, ਤੇ ਬਹੁਤ ਬਹੁਤ thank you ਉਹਨਾਂ ਦਾ। ਤੇ ਉਹ ਕਹਿੰਦੇ ਅਸੀਂ ਸਾਰੀ ਫੈਮਿਲੀ ਬੈਠ ਕੇ ਤੁਹਾਡੀਆਂ ਵੀਡੀਓ ਦੇਖਦੇ ਹਾਂ, ਸਾਡੇ ਬੱਚੇ ਵੀ, ਸਾਡੇ ਬਜ਼ੁਰਗ ਵੀ, ਸਾਡੇ ਮਤਲਬ ਸਾਡੇ ਵੀਰ ਵੀ ਜਿਹੜੇ, ਉਹ ਵੀ ਵੀਡੀਓ ਕਹਿੰਦੇ ਸਾਰੇ ਅਸੀਂ ਟੀਵੀ 'ਚ ਬਹਿ ਕੇ ਵੇਖਦੇ ਆ। ਤੇ thank you, ਤੁਸੀਂ ਇੰਨਾ ਪਿਆਰ ਕਰਦੇ ਹੋ, ਬੜਾ ਵਧੀਆ ਲੱਗਦਾ ਹਨਾ। ਐਵੇਂ ਜੁੜੇ ਰਹੋ ਸਾਡੇ ਨਾਲ ਤੇ ਸਾਡੇ ਵਲੌਗਾਂ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਕਮੈਂਟ ਦੇ ਵਿੱਚ ਵੀ ਸਾਨੂੰ ਪਤਾ ਲੱਗਦਾ। ਤੇ ਪਰਸਨਲੀ ਮੈਨੂੰ ਮੇਰੇ ਬੁਟੀਕ ਵਾਲੇ ਚੈਨਲ ਆ ਜਿਹੜਾ ਹਨਾ, ਉਹ ਉਸ ਨੰਬਰ ਤੇ ਵੀ ਮੈਨੂੰ ਮੈਸੇਜ ਆਉਂਦੇ ਨੇ, ਸਪੈਸ਼ਲੀ ਵੌਇਸ ਮੈਸੇਜ ਆਉਂਦੇ ਨੇ, ਕਾਲ ਵੀ ਆਉਂਦੀ ਹੈ ਹਨਾ, ਤੇ ਮੈਸੇਜ ਵੀ ਆਉਂਦਾ। ਤੇ ਤੁਸੀਂ YouTube ਤੇ ਵੀ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ, ਆ ਕੇ ਮਿਲਦੇ ਆ, ਕਿਉਂਕਿ ਰਾਹ 'ਚ ਤਾਂ ਕਿਤੇ ਮਿਲਿਆ ਨਹੀਂ ਜਾਣਾ ਕਿ ਡਾਕਟਰ ਕੋਲ ਤਾਂ ਕਿੱਥੇ ਮਿਲਿਆ ਜਾਣਾ। ਬੱਸ ਨੇ ਜਮਾਂ ਬ੍ਰੇਕਾਂ ਐ ਪਿੱਛੇ ਲਾਤੀਆਂ ਆਪਣੇ, ਹਨਾ। ਚਲੋ ਅਸੀਂ ਪਹੁੰਚ ਗਏ ਜੀ। ਆ ਧੂਰੀ ਰੋਡ ਆ ਸਾਹਮਣੇ, ਅੱਗੇ ਤਾਂ ਆਟੋ ਆ ਗਿਆ, ਤੇ ਆ ਹੈਗਾ ਪਟਿਆਲਾ ਰੋਡ, ਹਨਾ? ਨਹੀਂ।
ਨਹੀਂ, ਪਟਿਆਲਾ ਰੋਡ ਵੀ ਕਹਿ ਲਓ, ਪਟਿਆਲਾ ਬਾਈਪਾਸ, ਧੂਰੀ ਗੇਟ ਵੀ ਕਹਿੰਦੇ ਨੇ ਉਹਨੂੰ।
ਆ ਪਟਿਆਲਾ ਉਧਰੋਂ ਵੀ ਇਧਰੋਂ ਵੀ, ਹਾਂ ਦੋਨਾਂ ਪਾਸੇ। ਹਾਂ, ਉੱਧਰ ਆ ਗਏ ਆਪਾਂ।